Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਸ਼ਰਧਾ ਨਾ ਬਣ ਜਾਵੇ ਸ਼ਰਾਫ, ਕਿਤੇ ਪੁੰਨ ਦੀ ਜਗ੍ਹਾ ਆਪਾਂ ਪਾਪਾਂ ਦੇ ਭਾਗੀ ਤਾਂ ਨਹੀਂ ਬਣਦੇ ਜਾ ਰਹੇ। ਹਰ ਧਰਮ ਦਾ ਆਪਣਾ ਆਪਣਾ ਵਿਸ਼ਵਾਸ ਹੈ, ਹਰ ਧਰਮ ਆਪਣਾ ਜਿਹੜਾ ਦਿਨ ਤਿਉਹਾਰ ਹੈ ਆਪਣੇ ਆਪਣੇ ਤਰੀਕੇ ਨਾਲ ਮਨਾਉਂਦਾ ਹੈ। ਅਗਰ ਦੇਖਿਆ ਜਾਵੇ ਤਾਂ ਕੁਝ ਦਿਨਾਂ ਦੇ ਵਿੱਚ ਆਪਣੇ ਪੰਜਾਬ ਦੇ ਪਿਛਲੇ ਦਿਨੀ ਤਿਉਹਾਰਾਂ ਦੇ ਦਿਨ ਸਨ, ਹਰ ਧਰਮ ਦੇ ਵੱਲੋਂ ਆਪਣੇ ਆਪਣੇ ਤਰੀਕੇ ਨਾਲ ਤਿਉਹਾਰ ਮਨਾਏ ਗਏ ਜਾ ਰਹੇ ਸਨ। ਪਰੰਤੂ ਕੁਝ ਪਿਛਲੇ ਦੋ ਦਿਨਾਂ ਦੇ ਵਿੱਚ ਜਿਹੜਾ ਛਠ ਪੂਜਾ ਦਾ ਤਿਉਹਾਰ ਹੈ, ਜਿਹੜਾ ਪਾਣੀ ਵਿੱਚ ਖੜ੍ਹ ਕੇ ਪ੍ਰਵਾਸੀ ਮਜ਼ਦੂਰਾਂ ਵੱਲੋਂ ਮਨਾਇਆ ਜਾਂਦਾ ਹੈ, ਦੇਖਿਆ ਗਿਆ ਹੈ ਕਿ ਉਹਨਾਂ ਨੇ ਜਿਹੜਾ ਆਪਣਾ ਜਿਹੜਾ ਤਿਉਹਾਰ ਹੈ ਨਹਿਰ ਦੇ ਵਿੱਚ, ਬਠਿੰਡਾ ਕਨਾਲ ਨਹਿਰ ਦੇ ਵਿੱਚ ਖੜ੍ਹ ਕੇ ਮਨਾਇਆ ਗਿਆ ਸੀ। ਇੱਥੇ ਜਦੋਂ ਸਾਡੇ ਪੱਤਰਕਾਰਾਂ ਵੱਲੋਂ ਦੌਰਾ ਕੀਤਾ ਗਿਆ ਤਾਂ ਦੇਖਿਆ ਗਿਆ ਕਿ ਨਹਿਰ ਦੇ ਵਿੱਚ ਮੂਰਤੀ ਪੂਜਾ ਦੀ ਬਹੁਤ ਬੇਅਦਬੀ ਹੋ ਰਹੀ ਸੀ, ਜਿਸ ਵਿੱਚ ਇੱਕ ਸੰਸਥਾ ਸਮਾਜ ਸੇਵੀ ਸੰਸਥਾਵਾਂ ਨੇ ਉੱਥੋਂ ਉਹਨਾਂ ਨੂੰ ਸਾਂਭਣ ਦੀ ਵੀ ਕੋਸ਼ਿਸ਼ ਕੀਤੀ। ਇੱਥੇ ਦੇਖਿਆ ਗਿਆ ਕਿ ਇੱਥੇ ਗਣੇਸ਼ ਪੂਰਤਾ, ਮਾਤਾ ਦੀ ਮੂਰਤੀ, ਗਣੇਸ਼ ਜੀ ਦੀ ਮੂਰਤੀ ਅਤੇ ਹੋਰ ਤਰ੍ਹਾਂ ਦੇ ਕਈ ਵੀ ਜਿਹੜੇ ਜਿਵੇਂ ਢਾਲੇ ਵਗੈਰਾ ਜੋ ਵੀ ਇੱਥੇ ਇੱਕ ਪੂਜਾ ਦੇ ਤੌਰ 'ਤੇ ਇੱਥੇ ਕਰਨ ਆਏ ਸੀ। ਇੱਥੇ ਇੱਕ ਵਿਚਾਰਧਾਰਾ ਹੈ ਕਿ ਲਗਭਗ ਸੱਤ ਅੱਠ ਦਸ ਦਿਨ ਭਗਵਾਨ ਨੂੰ ਘਰੇ ਰੱਖ ਕੇ ਉਹਨਾਂ ਦੀ ਪੂ ਮੂਰਤੀ ਪੂਜਾ ਕੀਤੀ ਜਾਂਦੀ ਹੈ, ਪਰੰਤੂ ਜਦੋਂ ਉਹਨਾਂ ਦਾ ਵਿਸਰਜਨ ਕੀਤਾ ਜਾਂਦਾ ਹੈ ਜਾਂ ਉਹਨਾਂ ਦਾ ਇੱਕ ਤਿਉਹਾਰ ਜਦੋਂ ਸਮਾਪਤੀ ਵੱਲ ਵੱਧਦਾ ਤਾਂ ਉਹਨਾਂ ਨੂੰ ਇੱਕ ਪੂਜਾ ਦੇ ਤੌਰ 'ਤੇ ਵਰਤਿਆ ਜਾਂਦਾ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਇੱਕ ਵੀਰ ਉਹਨਾਂ ਮੂਰਤੀਆਂ ਨੂੰ ਚੱਕ ਕੇ ਸੰਭਾਲਣ ਦੀ ਕੋਸ਼ਿਸ਼ ਕਰ ਰਿਹਾ। ਦੇ ਇੱਥੋਂ ਹੀ ਇੱਕ ਸੋਚਿਆ ਜਾਂਦਾ ਕਿਤੇ ਆਪਾਂ ਪੁੰਨ ਦੀ ਜਗ੍ਹਾ ਪਾਪਾਂ ਦੇ ਭਾਗੀ ਤਾਂ ਨਹੀਂ ਬਣਦੇ ਜਿਹੇ। ਪ੍ਰਸ਼ਾਸਨ ਇਸ ਨੂੰ ਵੀ ਇਸ ਵੱਲ ਧਿਆਨ ਦੀ ਲੋੜ ਹੈ, ਖਾਸ ਕਰਕੇ ਸ਼ਰਧਾਲੂਆਂ ਨੂੰ ਇਸ ਵਿਸ਼ੇ 'ਤੇ ਇੱਕ ਸੋਚਣ ਲਈ ਮਜਬੂਰ ਹੋਣਾ ਚਾਹੀਦਾ ਕਿ ਕਿਉਂ ਅਸੀਂ ਭਗਵਾਨ ਦੀ ਜਿਹੜੀ ਹੈ ਸੱਤ ਅੱਠ ਦਿਨ ਘਰੇ ਪੂਜਾ ਕਰਕੇ ਉਸ ਦੀ ਇੱਕ ਬੇਅਦਬੀ ਕਰਦੇ ਹਾਂ, ਕਿਉਂਕਿ ਨਹਿਰ ਦਾ ਪਾਣੀ ਸੁੱਕ ਕੇ ਸੁੱਕ ਚੁੱਕਾ ਹੈ। ਕੁਝ ਦਿਨਾਂ ਬਾਅਦ ਇੱਥੇ ਵੀ ਬਦਬੂ ਮਾਰਨੀ ਸ਼ੁਰੂ ਹੋ ਜਾਏਗੀ, ਬਦਬੂ ਦੇ ਵਿੱਚ ਹੀ ਇਹ ਜਿਹੜੀਆਂ ਮੂਰਤੀਆਂ ਪਈਆਂ ਰਹਿਣਗੀਆਂ, ਉਸਦਾ ਜ਼ਿੰਮੇਵਾਰ ਕੌਣ ਹੈ, ਸੋਚਣ ਦੀ ਲੋੜ ਹੈ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਮੇਰਾ ਨਾਮ ਸੰਜੀਵ ਗੋਇਲ ਹੈ ਜੀ, ਬਠਿੰਡਾ ਦਾ ਮੈਂ ਰਹਿਣ ਵਾਲਾ। ਤੇ ਸੋ ਤੁਸੀਂ ਆਹ ਨਹਿਰ ਦਾ ਹਾਲ ਦੇਖਿਆ ਹੋਵੇਗਾ। ਇੱਕ ਨਹਿਰ ਦੇ ਵਿੱਚ ਲੋਕੀ ਜਿਹੜੇ ਪਾਠ ਪੂਜਾ ਕਰਦੇ ਆ, ਉਸ ਤੋਂ ਬਾਅਦ ਜਿਹੜਾ ਕੋਈ ਖੰਡੇ ਦੀ ਮੂਰਤੀਆਂ ਨੇ, ਧੂਫ ਧੂਫ ਹੈ, ਜੋਤ ਹੈ, ਬੱਤੀਆਂ ਨੇ, ਕੋਈ ਮਾਤਾ ਦੀਆਂ ਮੂਰਤੀਆਂ ਨੇ, ਘੜੂੰਡੀਆਂ ਨੇ, ਫੋਟੋਆਂ ਨੇ, ਤੇ ਸਾਰਾ ਕੁਝ ਲਗਭਗ ਇੱਥੇ ਤੁਹਾਨੂੰ ਮਿਲ ਜੂਗਾ। ਇੱਥੇ ਦੁਨੀਆ ਭਰ ਦੀਆਂ ਮੂਰਤੀਆਂ ਇੱਥੇ ਨਹਿਰ ਦੇ ਵਿੱਚ ਪਈਆਂ ਨੇ, ਜਿਹੜੇ ਕਿ ਪੈਰਾਂ ਦੇ ਵਿੱਚ ਰੁਲਦੀਆਂ ਫਿਰਦੀਆਂ ਨੇ, ਤੇ ਇਹ ਪਾਪ ਦੇ ਭਾਗੀਦਾਰ ਬਣ ਰਹੇ ਆ ਜਿਹੜੇ ਕਿ ਪਾ ਰਹੇ ਆ। ਲੋਕਾਂ ਨੂੰ ਇਹੀ ਅਪੀਲ ਹੈ ਵੀ ਨਹਿਰ ਦੇ ਵਿੱਚ ਇਹ ਚੀਜ਼ ਨਾ ਸਿੱਟੀ ਜਾਵੇ, ਕਿਉਂਕਿ ਇਹਨਾਂ ਮੂਰਤੀਆਂ ਉੱਤੇ ਇਹਨਾਂ ਸਮਾਨ ਦੇ ਤਰ੍ਹਾਂ ਤਰ੍ਹਾਂ ਦੇ ਕੈਮੀਕਲ ਲੱਗੇ ਹੁੰਦੇ ਆ, ਰੰਗ ਕੀਤੇ ਹੁੰਦੇ ਆ, ਜੋ ਕਿ ਪਾਣੀ ਨੂੰ ਜ਼ਹਿਰੀਲਾ ਬਣਾਉਂਦੇ ਆ, ਤੇ ਇਹੀ ਪਾਣੀ ਗਾਂਹ ਆਪਾਂ ਨੂੰ ਪੀਣ ਲਈ ਮਿਲਦਾ ਹੈ। ਤੇ ਇਸ ਲਈ ਬਾਰ ਬਾਰ ਹੱਥ ਜੋੜ ਕੇ ਬੇਨਤੀ ਇਹੀ ਹੈ ਵੀ ਨਹਿਰ ਦੇ ਵਿੱਚ ਇਸ ਚੀਜ਼ ਸਮਾਨ ਨੂੰ ਨਾ ਤਾਰਿਆ ਜਾਵੇ।
ਤੇ ਨਹਿਰ ਦੇ ਪਾਣੀ ਨੂੰ ਸਾਫ਼ ਸੁਥਰਾ ਰੱਖਿਆ ਜਾਵੇ।
ਸਰ, ਪਿਛਲੇ ਦਿਨ ਹੀ ਛਠ ਪੂਜਾ ਆਈ ਸੀ, ਅੱਜ ਤੋਂ ਦੋ ਦਿਨ ਪਹਿਲਾਂ।
ਹਾਂਜੀ।
ਇੱਥੇ ਛਠ ਪੂਜਾ ਵਿੱਚ ਬੜੀ ਪ੍ਰਦੇਸੀ ਵਰਕਰਾਂ ਨੇ ਮਨਾਏ ਸੀ ਛਠ ਪੂਜਾ ਨਹਿਰ ਦੇ ਵਿੱਚ ਖੜ ਕੇ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੋ ਗੰਦਗੀ ਤੁਸੀਂ ਦੇਖ ਰਹੇ ਹੋ?
ਦੇਖੋ, ਗੰਦਗੀ ਦਾ ਕੁਝ ਪਹਿਲਾਂ ਹੀ ਨਹੀਂ ਘੱਟ ਨਹੀਂ ਸੀ ਕੋਈ, ਮੈਨੂੰ ਲੱਗਦਾ ਨਹੀਂ ਇਹਨਾਂ ਵਿੱਚ ਕਦੇ ਸਫਾਈ ਹੋਈ ਜਿਸ ਸਾਨੂੰ ਦਿਖ ਰਿਹਾ। ਇਹ 'ਚ ਫੋਟੋ ਫਰੇਮਾਂ ਮਾਤਾ ਦੇ ਧਾਰਮਿਕ ਚੀਜ਼ਾਂ ਤੋਂ ਇਲਾਵਾ ਇੱਥੇ ਮਲਬਾ ਵੀ ਬਹੁਤ ਪਿਆ ਇੱਥੇ, ਦੁਨੀਆ ਭਰ ਦਾ ਇੱਟਾਂ ਪਈਆਂ ਨੇ, ਰੇਤੀ ਪਈ ਹੈ। ਮੈਨੂੰ ਲੱਗਦਾ ਲੋਕੀ ਮਲਬਾ ਵੀ ਇਹਦੇ ਵਿੱਚ ਸੁੱਟ ਕੇ ਜਾਂਦੇ ਆ। ਇਹੀ ਮਾਤਾ ਦੀ ਫੋਟੋ ਉੱਤੇ ਖੜ ਕੇ ਛਠ ਪੂਜਾ ਮਨਾਈ ਗਈ ਹੋਊਗੀ। ਦੇਖੋ, ਫੋਟੋ ਆਪਾਂ ਅਹ ਨਿਰਾਦਰੀ ਹੋਇਆ ਇਸ ਤਰ੍ਹਾਂ ਨਾਲ ਤਾਂ, ਜਾਂ ਪੈਰਾਂ ਦੇ ਵਿੱਚ ਫੋਟੋ ਆ ਗਈਆਂ ਤਾਂ ਤੁਸੀਂ ਦੇਖੋ, ਉਸੇ ਨਹਿਰ ਦੇ ਵਿੱਚ ਪਹਿਲਾਂ ਮੂਰਤੀਆਂ ਪਈਆਂ ਨੇ, ਉੱਥੇ ਹੀ ਛਠ ਪੂਜਾ ਹੋ ਰਹੀ ਹੈ। ਸੋ ਗੰਦਗੀ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਬਲਕਿ ਪ੍ਰਸ਼ਾਸਨ ਨੂੰ ਚਾਹੀਦਾ ਇਸ ਨੂੰ ਸਾਫ਼ ਕਰਾਇਆ ਜਾਵੇ, ਜਿਹੜੀ ਫੋਟੋ ਨੇ ਧਾਰਮਿਕ ਇਹਨਾਂ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਤੇ ਜਿਹੜੇ ਬੰਦੇ ਇੱਥੇ ਸਮਾਨ ਉਤਾਰਦੇ ਆ, ਸਿੱਟਦੇ ਆ, ਸਿੱਟ ਕੇ ਜਾਂਦੇ ਆ, ਉਹਨਾਂ ਤੇ ਰੋਕ ਲਗਾਈ ਜਾਵੇ ਸਖਤੀ ਨਾਲ, ਇਹਨਾਂ ਤੇ ਪਹਿਰਾ ਦੇਣਾ ਚਾਹੀਦਾ, ਪ੍ਰਬੰਧ ਕਰਨਾ ਚਾਹੀਦਾ।
ਤੇ ਇਹੀ ਪਾਣੀ ਆਪਣੇ ਵਰਗਾਂ ਘਰੇ ਜਾਂਦਾ, ਆਪਾਂ ਇਹੀ ਪਾਣੀ ਪੀਂਦੇ ਆ। ਜੇ ਬਿਮਾਰੀਆਂ ਲੱਗਦਾ, ਉਹਦੇ ਜ਼ਿੰਮੇਦਾਰ ਕੌਣ ਹੁੰਦਾ ਜੀ?
ਉਹਦੇ ਮਤਲਬ ਪਬਲਿਕ ਆਪ ਹੀ ਇਹੋ ਜਿਹੜੀ ਕਿ ਆਪਦਾ ਪਾਣੀ ਆਪ ਹੀ ਖਰਾਬ ਕਰੀ, ਆਪ ਨੂੰ ਪੀਣ ਨੂੰ ਮਿਲ ਰਿਹਾ। ਪ੍ਰਸ਼ਾਸਨ ਬਥੇਰਾ ਕਹਿੰਦਾ ਵੀ ਨਹਿਰ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਨਾ ਤਾਰੋ, ਨਾ ਪਾਓ, ਪਰ ਦੇਰ ਸਵੇਰ ਨੇੜੇ ਤੇੜੇ ਕੋਈ ਲਿਫਾਫਾ ਭਰ ਕੇ ਮਾਰ ਗਿਆ, ਕੋਈ ਆ ਕੇ ਸੁਬਾਹ ਜਲਦੀ ਮਾਰਨਿੰਗ ਟਾਈਮ ਮਾਰ ਕਰ ਗਿਆ, ਨਦੀ ਤਾਰ ਗਿਆ ਜਾਂ ਰਾਤ ਨੂੰ ਲੇਟ ਟਾਈਮ ਕਰ ਗਿਆ, ਵੀ ਅਗਲਾ ਕਹਿੰਦਾ ਮੈਂ ਪੂਜਾ ਕੀਤੀ, ਜਿਹੜਾ ਸਮਾਨ ਹੈ ਚੱਕ ਨਹਿਰ ਦੇ ਵਿੱਚ ਸਾਰਾ, ਤੇ ਮੈਂ ਆਪਦਾ ਪੂਜਾ ਕਰਕੇ ਐ ਨਹੀਂ ਪਤਾ ਵੀ ਪਾਪ ਕਮਾ ਰਹੇ ਇੱਥੇ ਪਾ ਕੇ।
ਮੈਂ ਨਾ ਜੀ ਪਰਵਿੰਦਰ ਬੰਸਲ ਮੇਰਾ ਨਾਮ ਹੈ ਜੀ, ਸੰਯੁਕਤ ਸਨਾਤਨ ਗੋਰਕਸ਼ਾ ਬਾਣੀ ਤੇ ਰਾਸ਼ਟਰੀ ਸਨਾਤਨ ਸੰਸਕ੍ਰਿਤੀ ਦਾ ਮੈਂ ਰਾਸ਼ਟਰੀ ਅਧਿਅਕਸ਼ ਹਾਂ ਜੀ।
ਸਰ, ਜੋ ਪਿਛਲੇ ਦਿਨ ਹੀ ਸ- ਛਠ ਪੂਜਾ ਆਈ ਸੀ, ਠੀਕ ਹੈ, ਅ, ਭਗਵਾਨਾਂ ਦੀਆਂ ਬੜੀਆਂ ਨਹਿਰ ਦੇ ਵਿੱਚ ਫੋਟੋਆਂ ਬੇਅਦਬੀ ਹੋ ਰਹੀ ਆ, ਮਹਾਮਾਈ ਦੀ, ਕਾਲਕਾ ਮਾਈ ਦੀ, ਗਣੇਸ਼ ਬਾਜੀ ਦੀ, ਸਭ ਦੀ ਬੇਅਦਬੀ ਹੋ ਰਹੀ ਹੈ ਨਹਿਰ ਦੇ ਵਿੱਚ, ਠੀਕ ਹੈ ਜੀ। ਪਾਣੀ ਨੂੰ ਪਵਿੱਤਰ ਹੀ ਮੰਨਿਆ ਗਿਆ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਜਿਨ੍ਹਾਂ ਨੇ ਦੇਖੋ ਜੀ, ਬਹੁਤ ਹੀ ਜ਼ਿਆਦਾ ਦੁੱਖ ਦੇ ਨਾਲ ਇਹ ਕਹਿਣਾ ਪੈ ਰਿਹਾ ਹੈ कि अब धर्म को अपनों से ही खतरा है। जिन भाइयों ने इनकी पूजा की, आराधना की, सात सात आठ आठ दिन पूजा करने के बाद नहर में उन्हें फेंक दिया, बहुत बड़ी बेअदबी है। और उनसे मैं अपील करता हूं, कम से कम शर्म करो कुछ। क्यों लक्ष्मी माँ है, कालका है, महात्मा बुद्ध हैं, हनुमान जी हैं, जैसे भी सभी देवी देवता जो भी हैं हमारे, वो सभी नहर में पड़े हैं और गंदा पानी है, इसमें वो कभी गलेंगे नहीं। अगर पूजा करनी है तो कच्ची मिट्टी की मूर्ति लें, पानी लगते ही वो विलीन हो जाएं। हम अपने धर्म का खुद मजाक ना बनाएं। तो सभी जानते हैं, जैसे महाभारत में अर्जुन ने अपनों के खिलाफ ही शस्त्र उठाया था, तो वो सभी सनातनी भाइयों, हिंदू भाइयों जो पूजा करते हैं, उनसे मैं प्रार्थना करता हूं, और चाहे वो मेरी इस बात को बुरा माने, कि अर्जुन की तरह हमें भी उनके खिलाफ खड़ा होना पड़ेगा। जब हम ही अपने धर्म की कदर नहीं करेंगे तो दूसरा नहीं करेगा। तो ਬਹੁਤ ਹੀ ਜ਼ਿਆਦਾ ਦੁੱਖ ਦੀ ਘਟਨਾ ਇਹ ਜਿਹੜੀ ਇਹਨਾਂ ਨੇ ਕੀਤੀ ਜੀ, ਤਾਂ ਅੱਗੇ ਤੋਂ ਇਹ ਨਾ ਕਰਨ। ਅਸੀਂ ਆਪਣੇ ਸੰਗਠਨ ਦੇ ਵੱਲੋਂ ਜਗ੍ਹਾ ਜਗ੍ਹਾ ਫਲੈਕਸ ਲਾ ਕੇ ਇਹਨਾਂ ਲੋਕਾਂ ਨੂੰ ਜਾਗਰੂਕ ਦੱਸਿਆ ਜਾਊਗਾ, ਔਰ ਹੋ ਸਕਿਆ ਅਸੀਂ ਇੱਕ ਮੀਟਿੰਗ ਬੁਲਾ ਕਰ ਇਹਨਾਂ ਮੂਰਤੀਆਂ ਨੂੰ ਸਾਰਿਆਂ ਨੂੰ ਕੱਢ ਕੇ ਇੱਥੇ ਧਰਤੀ ਦੀ ਗੋਦ ਦੇ ਵਿੱਚ ਦਫਨਾ ਕੇ ਇੱਕ ਛੋਟਾ ਜਿਹਾ ਹਵਨ ਕਰਾਵਾਂਗੇ, ਕਿਉਂਕਿ ਇਹ- ਇਹਨਾਂ ਤੋਂ ਸ਼ਮਾ ਔਰ ਯਾਚਨਾ ਮੰਗੀ ਜਾਏ।
ਪਰ ਹਿੰਦੂ ਧਰਮ ਦੇ ਵਿੱਚ ਹਿੰਦੂ ਧਰਮ ਦੀ ਬੇਅਦਬੀ ਕਿਉਂ ਕੀਤੀ ਜਾਂਦੀ ਹੈ?
हिंदू धर्म जी है बेअदबी की गलत है भाई साहब, ऐसे है जैसे आपने बताया, अगर कोई दूसरा हो तो उनके खिलाफ कर सकती है, लेकिन वो समय अब आ गया कि अपनों के खिलाफ ही लड़ना पड़ेगा, अपनों के खिलाफ ही कार्रवाई करनी पड़ेगी। जो बड़ी श्रद्धा भाव दिखाते हैं, पूजा करते हैं, उपवास करते हैं, मैं उन्हें ये कहना चाहता हूं, ऐसे उपवास की, ऐसी आरती की, ऐसी पूजा की कोई जरूरत नहीं भगवान को। जब सात दिन आठ दिन जो भी है वो रख के इस नदी के अंदर, इस नहर के अंदर, गंदगी के अंदर जो छोड़ देते हैं, इससे बड़ा अपराध और कोई नहीं है। तो इसलिए मैं सभी से अपील करता हूं, ऐसा ना करें। मजबूरन हमें अब गणेश चतुर्दशी भी आती है, सरस्वती पूजा आती है, ये छठ पूजा कि लोगों के घरों में और जहां दुकानों पे बिकती हैं उन पे जाके मूर्तियों को खंडित करना पड़े। क्यों? जो पानी के अंदर बहानी है वो मूर्ति बिल्कुल कच्ची मिट्टी की हो, पानी लगते ही पानी के अंदर विलीन हो जाए। ये पानी हमने भी, जिन्होंने ये मूर्ति जहां छोड़ी है उन्होंने भी पीना है। पानी को पवित्र माना जाता है, ये अपवित्र करते हैं, ऐसा ना करें, यही मेरी प्रार्थना है।